ਅੱਛਾ, ਆਪਾਂ ਸਾਰਿਆਂ ਨੇ ਇਹ ਸਿੱਖਿਆ ਹੁਣ ਤੱਕ ਕਿ Present Perfect tense ਕਿੱਥੇ ਵਰਤਿਆ ਜਾਂਦਾ? ਜਦੋਂ ਸੈਂਟੈਂਸ ਦੇ ਪਿੱਛੇ ਚੁੱਕਾ ਹੈ, ਚੁੱਕੀ ਹੈ, ਚੁੱਕੇ ਹਨ, ਇਹ ਚੀਜ਼ਾਂ ਆ ਜਾਣ। ਪਰ ਅਸਲ 'ਚ ਇਹ ਗਲਤ ਆ, ਕਿਉਂਕਿ Present Perfect tense ਦੇ ਵਿੱਚ ਜਿੰਨੇ ਵੀ ਸੈਂਟੈਂਸ ਬਣਦੇ ਆ, ਜ਼ਰੂਰੀ ਨਹੀਂ ਕਿ ਉਹਨਾਂ ਦੇ ਪਿੱਛੇ ਚੁੱਕਾ ਹੈ, ਚੁੱਕੀ ਹੈ, ਚੁੱਕੇ ਹਨ, ਇਹ ਚੀਜ਼ਾਂ ਆਉਣ। ਅੱਛਾ, ਜੇ ਇਹ ਚੀਜ਼ਾਂ ਨਹੀਂ ਆਉਂਦੀਆਂ ਤਾਂ ਹੋਰ Present Perfect tense ਉਹਦੇ ਪਿੱਛੇ ਹੋਰ ਕਿਹੜੀਆਂ ਚੀਜ਼ਾਂ ਆਉਂਦੀਆਂ? ਔਰ ਜੇ ਇਹਨਾਂ ਚੀਜ਼ਾਂ ਦੇ ਨਾਲ Present Perfect tense ਦੀ ਪਛਾਣ ਨਹੀਂ ਹੁੰਦੀ ਤਾਂ ਹੋਰ ਕਿਹੜੀਆਂ ਚੀਜ਼ਾਂ ਨਾਲ ਹੁੰਦੀ ਆ? ਇਹ ਸਾਰੀਆਂ ਚੀਜ਼ਾਂ ਆਪਾਂ ਅੱਜ ਦੀ ਕਲਾਸ 'ਚ ਕਰਾਂਗੇ। So let's start. ਤਾਂ Present Perfect tense ਜਿਹੜਾ ਹੈ, ਉਹਨੂੰ ਪੋਜ਼ਿਟਿਵ ਚ ਲਿਖਣ ਦਾ ਫਾਰਮੂਲਾ ਇਹ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਹੈ Present Perfect ਕਿੱਥੇ ਵਰਤਿਆ ਜਾਂਦਾ? ਜਦੋਂ ਕੰਮ ਪੂਰਾ ਹੋ ਜਾਵੇ। ਠੀਕ ਹੈ, ਆਪਾਂ ਕੋਈ ਕੰਮ ਸ਼ੁਰੂ ਕੀਤਾ ਹੋਇਆ ਸੀ, ਜਦੋਂ ਉਹ ਕੰਮ ਪੂਰਾ ਹੋ ਜੇ ਤਾਂ ਉਹਨੂੰ ਆਪਾਂ Present Perfect tense ਦੇ ਵਿੱਚ ਲਿਖਦੇ ਹਾਂ। ਜਿਵੇਂ ਮੈਂ ਰੋਟੀ ਖਾ ਲਈ ਹੈ। ਠੀਕ ਹੈ, ਮੈਂ ਰੋਟੀ ਖਾ ਲਈ ਹੈ, ਇਹ ਜਿਹੜਾ ਸੈਂਟੈਂਸ ਹੈ ਇਹ Present Perfect ਹੈ। ਅੱਛਾ, ਇਹਦੇ 'ਚ ਧਿਆਨ ਨਾਲ ਦੇਖੋ, ਇਹਦੇ 'ਚ ਕਿਤੇ ਵੀ ਆਪਾਂ ਚੁੱਕਾ ਹੈ ਇਹ ਨਹੀਂ ਲਿਖਿਆ। ਆਪਾਂ ਲਿਖਣ ਨੂੰ ਤਾਂ ਇਹ ਵੀ ਲਿਖ ਸਕਦੇ ਸੀ ਕਿ ਮੈਂ ਰੋਟੀ ਖਾ ਚੁੱਕਾ ਹਾਂ, ਪਰ ਇਹ ਆਪਾਂ ਕਿਤਾਬਾਂ 'ਚ ਹੀ ਹੁੰਦਾ, ਜ਼ਿਆਦਾਤਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਲਿਖਦੇ ਹਾਂ ਕਿ ਮੈਂ ਰੋਟੀ ਖਾ ਲਈ ਹੈ, ਔਰ ਬੋਲਣ 'ਚ ਆਪਾਂ ਇਹਨੂੰ ਆਈਂ ਬੋਲ ਦਿੰਦੇ ਕਿ ਮੈਂ ਰੋਟੀ ਖਾ ਲਈ। ਠੀਕ ਹੈ, ਮੰਨ ਕੇ ਚੱਲੋ ਤੁਹਾਡੇ ਕਿਸੇ ਫਰੈਂਡ ਦਾ ਫੋਨ ਆਇਆ, ਤਾਂ ਉਹ ਤੁਹਾਨੂੰ ਪੁੱਛਦਾ ਕਿ ਕੀ ਕਰੀ ਜਾਂਦਾ, ਤਾਂ ਤੁਸੀਂ ਕਹਿੰਦੇ ਕਿ ਮੈਂ ਰੋਟੀ ਖਾਈ ਜਾਂਦਾ। ਤਾਂ ਮੈਂ ਰੋਟੀ ਖਾਈ ਜਾਂਦਾ, ਇਹ ਜਿਹੜਾ ਸੈਂਟੈਂਸ ਹੈ ਇਹ present perfect, sorry, present continuous ਹੈ। ਠੀਕ ਹੈ, ਤੁਸੀਂ ਕੋਈ ਕੰਮ ਕਰ ਰਹੇ ਹੋ, ਤਾਂ ਉਹ ਕਹਿੰਦਾ ਠੀਕ ਹੈ, ਮੈਂ 10 ਕੁ ਮਿੰਟ ਬਾਅਦ ਲਾਉਂਦਾ। ਹੁਣ ਉਹਨੇ 10-15 ਮਿੰਟ ਬਾਅਦ ਫੇਰ ਫੋਨ ਲਾਇਆ, ਤਾਂ ਹੁਣ ਫੇਰ ਪੁੱਛਿਆ ਰੋਟੀ ਖਾ ਲਈ? ਤਾਂ ਆਪਾਂ ਜਵਾਬ ਦਿੰਦੇ ਹਾਂ ਕਿ ਹਾਂ, ਮੈਂ ਰੋਟੀ ਖਾ ਲਈ। ਠੀਕ ਹੈ, ਤਾਂ ਇਹ ਜਿਹੜਾ ਤੁਹਾਡਾ ਸੈਂਟੈਂਸ ਹੈ ਕਿ ਹਾਂ, ਮੈਂ ਰੋਟੀ ਖਾ ਲਈ, ਇਹ Present Perfect tense ਹੈ। ਠੀਕ ਹੈ, ਜਦੋਂ ਮਤਲਬ ਕੋਈ ਕੰਮ ਪੂਰਾ ਹੋ ਜੇ। ਠੀਕ, ਤਾਂ ਇਹਦੇ 'ਚ ਦੇਖੋ ਇੱਕ ਬਣੂਗਾ ਕਿਵੇਂ। ਸਭ ਤੋਂ ਪਹਿਲਾਂ ਸਬਜੈਕਟ, ਸਬਜੈਕਟ ਕੌਣ ਆ? ਮੈਂ, ਆਈ। ਇਸ ਤੋਂ ਅੱਗੇ ਹੈ ਹੈਜ਼, have. ਹੁਣ ਹੈਜ਼ ਕਿੱਥੇ ਵਰਤਿਆ ਜਾਊ ਤੇ ਹੈਵ ਕਿੱਥੇ ਵਰਤਿਆ ਜਾਊ? ਹੈਜ਼ ਵਰਤਿਆ ਜਾਊ he, she, it, third person singular। ਇਹ ਆਪਾਂ ਬਹੁਤ ਵਾਰੀ ਕਰ ਚੁੱਕੇ ਹਾਂ ਕਲਾਸ ਹੁਣ ਤੱਕ। ਹੀ, ਸ਼ੀ, ਇਟ, ਠੀਕ ਹੈ। ਹੀ ਮਤਲਬ ਜਦੋਂ ਕੋਈ ਮੁੰਡਾ ਸੈਂਟੈਂਸ ਦਾ ਸਬਜੈਕਟ ਹੋਵੇ, ਸ਼ੀ ਮਤਲਬ ਕੋਈ ਕੁੜੀ ਹੋਵੇ, ਔਰ ਇਟ ਮਤਲਬ ਕੋਈ ਨਾਨ ਲਿਵਿੰਗ ਚੀਜ਼, ਕੋਈ ਨਿਰਜੀਵ ਚੀਜ਼ ਸੈਂਟੈਂਸ ਦਾ ਸਬਜੈਕਟ ਹੋਵੇ, ਔਰ ਤਿੰਨੇ ਹੀ ਸਿੰਗੂਲਰ ਹੋਣ।
ਪਰ ਇੱਥੇ ਹੀ, ਸ਼ੀ, ਇਟ 'ਚ ਕੋਈ ਨਹੀਂ ਹੈ, ਇੱਥੇ ਆਈ ਹੈ। ਆਈ ਦੇ ਨਾਲ have, he, she, it ਦੇ ਨਾਲ ਹੈਜ਼, ਬਾਕੀ ਸਾਰਿਆਂ ਨੇ have. I have, ਤਾਂ ਇਹਦੇ ਚ ਕੰਮ ਕੀ ਹੋਇਆ? ਖਾਣਾ। ਖਾਣਾ, ਖਾਣ ਨੂੰ ਆਪਾਂ ਇੰਗਲਿਸ਼ ਚ ਕਹਿੰਦੇ ਆ ਈਟ। ਤਾਂ ਥਰਡ ਫਾਰਮ ਲੱਗਣੀ ਹੈ ਈਟ ਦੀ, eat, ate, eaten. I have eaten. ਰੋਟੀ ਖਾ ਲਈ, ਰੋਟੀ ਮਤਲਬ ਖਾਣਾ ਜਾਂ ਫੂਡ, ਠੀਕ। I have eaten food. ਮੈਂ ਰੋਟੀ ਖਾ ਲਈ ਹੈ ਜਾਂ ਮੈਂ ਰੋਟੀ ਖਾ ਲਈ ਆ। ਜਿਵੇਂ ਰਾਮ ਨੇ ਕਿਤਾਬ ਪੜ੍ਹ ਲਈ ਹੈ, ਠੀਕ ਹੈ। ਰਾਮ ਕਿਤਾਬ ਪੜ੍ਹੀ ਜਾਂਦਾ ਸੀ, ਠੀਕ। ਤਾਂ ਜਦੋਂ ਉਹਨੇ ਸਾਰੀ ਕਿਤਾਬ ਪੜ੍ਹ ਲਈ ਤਾਂ ਆਪਾਂ ਕਹਿੰਦੇ ਕਿ ਰਾਮ ਨੇ ਪੜ੍ਹਨ ਵਾਲਾ ਕੰਮ ਪੂਰਾ ਕਰ ਲਿਆ, ਰਾਮ ਨੇ ਸਾਰੀ ਕਿਤਾਬ ਪੜ੍ਹ ਲਈ, ਰਾਮ ਨੇ ਕਿਤਾਬ ਪੜ੍ਹ ਲਈ ਹੈ ਜਾਂ ਰਾਮ ਨੇ ਕਿਤਾਬ ਪੜ੍ਹ ਲਈ। ਇਹਦੇ 'ਚ ਆਪਾਂ ਕਿਤੇ ਨਹੀਂ ਲਿਖਿਆ ਕਿ ਰਾਮ ਕਿਤਾਬ ਪੜ੍ਹ ਚੁੱਕਾ ਹੈ, ਠੀਕ। ਇਹ ਸਿਰਫ ਕਿਤਾਬਾਂ ਦੇ ਵਿੱਚ ਲਿਖਿਆ ਹੁੰਦਾ, ਆਮ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਇੱਦਾਂ ਲਿਖਦੇ ਹਾਂ ਔਰ ਬੋਲਦੇ ਆਪਾਂ ਇਹਨੂੰ ਇੱਦਾਂ ਕਿ ਰਾਮ ਨੇ ਕਿਤਾਬ ਪੜ੍ਹ ਲਈ, ਠੀਕ। ਕੋਈ ਕੰਮ ਪੂਰਾ ਹੋ ਗਿਆ। ਰਾਮ, ਹੁਣ ਹੀ, ਸ਼ੀ, ਇਟ ਇਹਨਾਂ ਦੇ ਨਾਲ ਆਉਂਦਾ ਹੈਜ਼। ਰਾਮ ਹੀ ਹੈ ਤਾਂ ਇੱਥੇ ਹੈਜ਼ ਆਊ। ਰਾਮ ਹੈਜ਼ ਪੜ੍ਹਨਾ, ਰੀਡ, ਇਹਦੀ ਥਰਡ ਫਾਰਮ ਆਊਗੀ ਰੈਡ। ਸਪੈਲਿੰਗ ਸੇਮ ਰਹਿਣਗੇ ਰੀਡ ਵਾਲੀ, ਪ੍ਰੋਨਾਂਸੀਏਸ਼ਨ ਇਹਦਾ ਹੋ ਜਾਊਗਾ read. Ram has read the book, ਠੀਕ। ਜਦੋਂ ਕੋਈ ਕੰਮ ਪੂਰਾ ਹੋ ਜੇ ਉਦੋਂ Present Perfect tense ਜਿਹੜਾ ਹੈ ਵਰਤਿਆ ਜਾਂਦਾ, ਠੀਕ। ਤਾਂ ਹੋਰ ਇਹ ਕਿੱਥੇ ਵਰਤਿਆ ਜਾਂਦਾ? ਤਜਰਬੇ ਦੱਸਣ ਲਈ। ਤਜਰਬੇ ਦੱਸਣ ਲਈ ਮਤਲਬ ਆਪਾਂ ਜ਼ਿੰਦਗੀ 'ਚ ਕੀ ਕੀ ਕੀਤਾ ਜਾਂ ਕੀ ਕੀ ਨਹੀਂ ਕੀਤਾ, ਕਿਹੜਾ ਕੰਮ ਆਪਾਂ ਕਿੰਨੇ ਵਾਰੀ ਕੀਤਾ, ਕਿੰਨੇ ਵਾਰੀ ਨਹੀਂ ਕੀਤਾ, ਇਹ ਸਾਰੀਆਂ ਚੀਜ਼ਾਂ ਆਪਣਾ ਐਕਸਪੀਰੀਅੰਸ ਹੁੰਦੀਆਂ, ਤਜਰਬਾ ਹੁੰਦੀਆਂ, ਠੀਕ। ਆਪਾਂ ਜਿਹੜੇ ਆਪਣੇ ਤਜਰਬੇ ਹੁੰਦੇ ਆ ਇਹਨਾਂ ਨੂੰ ਆਪਾਂ Present Perfect tense ਦੇ ਵਿੱਚ ਲਿਖਦੇ ਹਾਂ, ਠੀਕ ਹੈ। ਜਿਵੇਂ ਕਹਿਣਾ ਹੋਵੇ ਮੈਂ ਇਹ ਕਿਤਾਬ ਦੋ ਵਾਰ ਪੜ੍ਹੀ ਹੈ। ਮੈਂ ਇਹ ਕਿਤਾਬ ਦੋ ਵਾਰ ਪੜ੍ਹੀ ਹੈ। ਹੁਣ ਇੱਥੇ ਵੀ ਕਿਤੇ ਨਹੀਂ ਆਇਆ ਕਿ ਮੈਂ ਇਹ ਕਿਤਾਬ ਦੋ ਵਾਰ ਪੜ੍ਹ ਚੁੱਕਾ ਹਾਂ। ਉਹ ਸਿਰਫ ਕਿਤਾਬਾਂ 'ਚ ਹੀ ਲਿਖਿਆ ਲੁਖਿਆ ਜਾਂਦਾ। ਤਾਂ ਆਮ ਤੌਰ ਤੇ ਤਾਂ ਆਪਾਂ ਲਿਖਦੇ ਇਦਾਂ ਹੀ ਆ, ਬੋਲਣ 'ਚ ਆਪਾਂ ਇਹਨੂੰ ਹੋਰ ਵੀ ਸੌਖਾ ਬੋਲ ਦਿੰਦੇ ਹਾਂ ਕਿ ਮੈਂ ਇਹ ਕਿਤਾਬ ਦੋ ਵਾਰੀ ਪੜ੍ਹੀ ਆ। ਠੀਕ ਹੈ, ਹੈਵ ਨਹੀਂ ਲਾਉਂਦੇ, ਪੜ੍ਹੀ ਆ। ਤਾਂ ਇੱਥੇ ਤੁਸੀਂ ਦੱਸ ਰਹੇ ਆ ਕਿ ਕੋਈ ਕੰਮ ਤੁਸੀਂ ਕਿੰਨੇ ਵਾਰੀ ਕੀਤਾ ਜਾਂ ਕੀਤਾ ਵੀ ਹੈ ਕਿ ਨਹੀਂ। ਠੀਕ ਹੈ, ਮੈਂ ਇਹ ਕਿਤਾਬ ਦੋ ਵਾਰੀ ਪੜ੍ਹੀ ਆ। ਇਹ ਤੁਹਾਡਾ ਤਜਰਬਾ। ਮੰਨ ਕੇ ਚੱਲੋ ਕੋਈ ਬੜੀ ਫੇਮਸ ਕਿਤਾਬ ਹੈ, ਠੀਕ ਹੈ, ਆਮ ਤੌਰ ਤੇ ਜ਼ਿਆਦਾਤਰ ਲੋਕਾਂ ਨੇ ਉਹ ਕਿਤਾਬ ਪੜ੍ਹੀ ਨਹੀਂ, ਪਰ ਤੁਸੀਂ ਕਹਿੰਦੇ ਕਿ ਮੈਂ ਤਾਂ ਇਹ ਕਿਤਾਬ ਪੜ੍ਹੀ ਵੀ ਆ ਔਰ ਪੜ੍ਹੀ ਵੀ ਦੋ ਵਾਰੀ ਆ। ਠੀਕ, ਇਹ ਹੋ ਗਿਆ ਤੁਹਾਡਾ ਤਜਰਬਾ। ਸੈਂਟੈਂਸ ਦਾ ਸਬਜੈਕਟ ਹੈ ਆਈ, ਇਸ ਤੋਂ ਅੱਗੇ ਹੈਜ਼ have, ਆਈ ਦੇ ਨਾਲ have, I have, ਪੜ੍ਹਨਾ, ਰੀਡ ਦੀ ਥਰਡ ਫਾਰਮ ਰੈਡ, ਔਰ ਕੀ ਪੜ੍ਹਿਆ? ਇਹ ਕਿਤਾਬ। I have read this book. ਕਿੰਨੇ ਵਾਰੀ? ਦੋ ਵਾਰੀ। ਠੀਕ, ਜਿਵੇਂ ਕਹਿਣਾ ਹੋਵੇ ਕਿ ਮੈਂ ਦੋ ਵਾਰੀ ਜਿਹੜਾ ਹੈ ਡਾਂਸ ਕੰਪੀਟੀਸ਼ਨ ਜਿੱਤਿਆ। ਠੀਕ ਹੈ, ਮੈਂ ਦੋ ਵਾਰੀ ਡਾਂਸ ਕੰਪੀਟੀਸ਼ਨ 'ਚ ਪਾਰਟਿਸਿਪੇਟ ਕੀਤਾ ਸੀ ਔਰ ਦੋਵੇਂ ਵਾਰੀ ਜਿੱਤਿਆ। I have won dance competition two times ਜਾਂ ਟਵਾਈਸ। ਠੀਕ, ਜਾਂ ਜਿਵੇਂ ਕਹਿਣਾ ਹੋਵੇ ਕਿ ਅਸੀਂ ਇਹ ਫਿਲਮ ਦੇਖੀ ਆ। ਠੀਕ, ਮੰਨ ਕੇ ਚੱਲੋ ਕੋਈ ਬੜੀ ਫੇਮਸ ਫਿਲਮ ਹੈ, ਮੂਵੀ ਹੈ, ਜਿਹੜੀ ਬੜੀ ਚਰਚਾ 'ਚ ਹੈ, ਤੁਸੀਂ ਕਹਿੰਦੇ ਆ ਕਿ ਅਸੀਂ ਇਹ ਫਿਲਮ ਦੇਖੀ ਵੀ ਆ। ਠੀਕ ਹੈ, ਮਤਲਬ ਤੁਹਾਡਾ ਤਜਰਬਾ ਹੈ ਕਿ ਅਸੀਂ ਫਿਲਮ ਦੇਖੀ ਵੀ ਆ। ਠੀਕ ਹੈ, ਤਾਂ we have watched this movie. ਤਾਂ ਇਸ ਤਰ੍ਹਾਂ ਦੇ ਜਿਹੜੇ ਸੈਂਟੈਂਸ ਹੁੰਦੇ ਆ ਤਜਰਬੇ ਵਾਲੇ, ਜਾਂ ਜਿਵੇਂ ਕਹਿਣਾ ਹੋਵੇ ਕਿ ਮੈਂ ਚੰਡੀਗੜ੍ਹ ਕਈ ਵਾਰੀ ਗਿਆ। ਠੀਕ ਹੈ, I have been to Chandigarh many times. ਮੈਂ ਇਹ ਕੰਮ ਕਈ ਵਾਰੀ ਕੀਤਾ। I have done this work many times. ਮੈਂ ਇਹ ਕੰਮ ਕਦੇ ਨਹੀਂ ਕੀਤਾ। I have never done this work. ਠੀਕ, ਆਪਣਾ ਜਿਹੜਾ ਐਕਸਪੀਰੀਅੰਸ ਹੈ, ਇਹ ਚੀਜ਼ ਨੂੰ ਤੁਸੀਂ Present Perfect tense ਦੇ ਵਿੱਚ ਵਰਤਦੇ ਆ, ਲਿਖਦੇ ਆ। ਠੀਕ ਹੈ, ਇਸ ਤੋਂ ਬਾਅਦ ਕਿੱਥੇ ਵਰਤਿਆ ਜਾਂਦਾ ਇਹ? ਕੋਈ ਕੰਮ, ਚੀਜ਼ ਜਾਂ ਕੰਮ ਜੋ ਪਾਸਟ 'ਚ ਸ਼ੁਰੂ ਹੋਇਆ ਅਤੇ ਅਜੇ ਵੀ ਉਸੇ ਤਰ੍ਹਾਂ ਹੈ। ਕੋਈ ਚੀਜ਼ ਜਾਂ ਕੋਈ ਕੰਮ ਪਾਸਟ 'ਚ ਸ਼ੁਰੂ ਹੋਇਆ ਸੀ ਔਰ ਹਜੇ ਵੀ ਹੈਗਾ ਉਹ। ਮੰਨ ਕੇ ਚੱਲੋ, ਜਿਵੇਂ ਆਪਾਂ ਕਹਿਣਾ ਹੋਵੇ, ਇਹਦੀ ਐਗਜ਼ਾਮਪਲ ਦੇਖੋ, ਅਸੀਂ ਜਾਂ ਸੌਰੀ, ਇਹਦੀ ਐਗਜ਼ਾਮਪਲ ਦੇਖੋ, ਸਾਨੂੰ ਵਿਆਹਿਆਂ ਨੂੰ 3 ਸਾਲ ਹੋ ਗਏ ਹਨ। ਆਪਾਂ ਕਹਿੰਦੇ ਹਾਂ ਕਿ ਸਾਨੂੰ ਵਿਆਹਿਆਂ ਨੂੰ 3 ਸਾਲ ਹੋ ਗਏ। ਇਹਦੇ 'ਚ ਚੁੱਕਾ ਹੈ, ਚੁੱਕੀ ਆਪਾਂ ਕਿਤੇ ਨਹੀਂ ਲਿਖਿਆ, ਠੀਕ ਹੈ। ਆਪਾਂ ਸਿੱਧਾ ਜਿਹਾ ਆਪਾਂ ਭਾਸ਼ਾ 'ਚ ਇਹ ਬੋਲ ਦਿੰਦੇ ਕਿ ਸਾਨੂੰ ਵਿਆਹਿਆਂ ਨੂੰ 3 ਸਾਲ ਹੋ ਗਏ, ਠੀਕ ਹੈ। ਤਾਂ ਹੁਣ ਇਹਦੇ 'ਚ ਆਪਾਂ ਦੇਖਿਆ ਸੀ ਕਿ ਕੋਈ ਚੀਜ਼ ਜੋ ਪਾਸਟ 'ਚ ਸ਼ੁਰੂ ਹੋਈ ਸੀ ਤੇ ਹਜੇ ਵੀ ਉਸੇ ਤਰ੍ਹਾਂ ਹੈ। ਤੁਹਾਡਾ ਵਿਆਹ ਜਿਹੜਾ ਹੈ ਪਾਸਟ 'ਚ ਹੋਇਆ ਸੀ 3 ਸਾਲ ਪਹਿਲਾਂ ਔਰ ਤੁਸੀਂ ਹਜੇ ਵੀ ਵਿਆਹੇ ਹੋਏ ਹੋ, ਠੀਕ ਹੈ। ਕੋਈ ਚੀਜ਼ ਜਿਹੜੀ ਜਿਵੇਂ ਪਾਸਟ 'ਚ ਸਟਾਰਟ ਹੋਈ ਸੀ, ਸ਼ੁਰੂ ਹੋਈ ਸੀ, ਅੱਜ ਵੀ ਉਸੇ ਤਰ੍ਹਾਂ ਹੀ ਹੈ। ਇਹ ਟੈਂਸ ਜਿਹੜੇ ਹੈਗੇ ਆਪਾਂ ਪ੍ਰੈਜ਼ੈਂਟ, ਇਹ ਵਾਲੇ ਸੈਂਟੈਂਸ ਜਿਹੜੇ ਹੈਗੇ ਆਪਾਂ Present Perfect ਇਹਦੇ 'ਚ ਹੀ ਲਿਖਦੇ ਹੁੰਦੇ ਆ। ਜਿਵੇਂ ਵੀ ਦੇ ਨਾਲ ਹੈਵ। ਅੱਛਾ, ਇੱਕ ਚੀਜ਼ ਦਾ ਧਿਆਨ ਰੱਖਿਓ ਇਹਦੇ 'ਚ, ਸਾਨੂੰ ਵਿਆਹਿਆਂ ਨੂੰ 3 ਸਾਲ ਹੋ ਗਏ, ਇਹਦੇ 'ਚ ਕੋਈ ਵੀ ਜਿਹੜੀ ਹੈ ਐਕਸ਼ਨ ਵਰਬ ਹੈ ਨਹੀਂ, ਇਹਦੇ 'ਚ ਕੋਈ ਕੰਮ ਨਹੀਂ ਹੋ ਰਿਹਾ, ਸਿਰਫ ਇੱਕ ਸਟੇਟ ਹੈ। ਤੁਸੀਂ ਦੱਸ ਰਹੇ ਆ ਕਿ ਤੁਸੀਂ ਵਿਆਹੇ ਹੋਏ ਹੋ, ਠੀਕ ਹੈ। ਵਿਆਹੇ ਹੋਣਾ ਕੋਈ ਵਰਬ ਨਹੀਂ ਹੈ, ਕੋਈ ਕੰਮ ਨਹੀਂ ਹੈ। ਇਹ ਤਾਂ ਇੱਥੇ ਵਰਬ ਹੋ ਸਕਦੀ ਸੀ ਜੇ ਆਪਾਂ ਕਹਿਣਾ ਹੋਵੇ ਕਿ ਅਸੀਂ ਵਿਆਹ ਕਰਾ ਰਹੇ ਹਾਂ ਜਾਂ ਵਿਆਹ ਸਾਡਾ ਹੋ ਚੁੱਕਿਆ ਜਾਂ ਹੋਇਆ ਵਾ, ਠੀਕ ਹੈ। ਇਸ ਤਰ੍ਹਾਂ ਦਾ ਕੋਈ ਜੇ ਸੈਂਟੈਂਸ ਹੁੰਦਾ, ਫਿਰ ਆਪਾਂ ਵਰਬ ਵਰਤਦੇ। ਹੁਣ ਇੱਥੇ ਕੋਈ ਜਿਹੜੀ ਹੈਗੀ ਆ ਵਰਬ ਹੈ ਹੀ ਨਹੀਂ, ਮਤਲਬ ਐਕਸ਼ਨ ਵਰਬ ਹੈ ਨਹੀਂ, ਤਾਂ ਇੱਥੇ ਸਿੰਪਲੀ ਬੀ ਇੱਕ ਵਰਬ ਹੁੰਦੀ ਆ, ਹੋਣਾ, ਬੀ ਵਾਜ਼ ਬੀਨ, ਬੀਨ ਜਿਹੜੀ ਹੈ ਲੱਗੂਗਾ। We have been married for 3 years. We have been married for 3 years. ਠੀਕ ਹੈ। ਜਦੋਂ ਦੱਸਦੇ ਆ ਕਿ ਕੋਈ ਕੰਮ ਪਾਸਟ 'ਚ ਸ਼ੁਰੂ ਹੋਇਆ ਸੀ ਔਰ ਹਜੇ ਵੀ ਉਸੇ ਤਰ੍ਹਾਂ ਹੀ ਹੈ, ਸਾਨੂੰ ਵਿਆਹਿਆਂ ਨੂੰ 3 ਸਾਲ ਹੋ ਗਏ। We have been married for 3 years. ਦੋ ਜਣੇ ਦੋਸਤ ਆ, ਉਹ ਕਹਿ ਰਿਹਾ ਹੈ ਕਿ ਅਸੀਂ 2010 ਦੇ ਇਕੱਠੇ ਹਾਂ, 2010 ਦੇ ਇਕੱਠੇ ਹਾਂ, ਮਤਲਬ ਕਿ ਉਹ 2010 'ਚ ਦੋਸਤ ਬਣੇ ਸੀ। ਅਸੀਂ 2010 ਦੇ ਇਕੱਠੇ ਹਾਂ। We have been together since 2010। ਠੀਕ ਹੈ। ਤਾਂ ਜਿਵੇਂ ਕਹਿਣਾ ਹੋਵੇ ਦੋ ਜਾਣੇ ਮੰਨ ਕੇ ਚੱਲੋ ਕਲੀਗ ਆ, ਤਾਂ ਉਹ ਕਹਿ ਰਿਹਾ ਕਿ ਸਾਨੂੰ 15 ਸਾਲ ਹੋ ਗਏ ਇਕੱਠਿਆਂ ਨੂੰ, we have been together for 15 years. ਤੁਸੀਂ ਕਿਤੇ ਕਿਸੇ ਫੈਕਟਰੀ 'ਚ, ਕਿਸੇ ਕੰਪਨੀ 'ਚ ਕੰਮ ਕਰਦਿਆਂ ਨੂੰ 10 ਸਾਲ ਹੋ ਗਏ ਮੰਨ ਕੇ ਚੱਲੋ ਕਿਸੇ ਨੂੰ, ਹਨਾ? ਤਾਂ ਤੁਸੀਂ ਕਹਿੰਦੇ ਕਿ ਮੈਨੂੰ ਇੱਥੇ 10 ਸਾਲ ਹੋ ਗਏ, I have been here for 10 years. ਇੱਥੇ 10 ਸਾਲ ਹੋ ਗਏ ਮਤਲਬ ਕਿ ਇੱਥੇ ਕੰਮ ਕਰਦੇ ਨੂੰ 10 ਸਾਲ ਹੋ ਗਏ, ਠੀਕ? I have been here for 10 years. ਪਰ ਤੁਸੀਂ ਇੱਥੇ ਕਿਹਾ ਹੈ ਕਿ ਮੈਨੂੰ ਇੱਥੇ 10 ਸਾਲ ਹੋ ਗਏ, ਇਹਦੇ 'ਚ ਤੁਸੀਂ ਐਕਸ਼ਨ ਵਰਬ ਕੋਈ ਨਹੀਂ ਲਿਆਂਦੀ, ਸਿਰਫ ਸਟੇਟ ਦੱਸੀ ਹੈ, ਠੀਕ ਹੈ, situation. I have been here for 10 years, ਠੀਕ। ਅੱਛਾ, ਇੱਥੇ ਕਿਉਂਕਿ ਬੀਨ ਆਇਆ, ਫॉर ਸਿੰਸ ਆਇਆ, ਠੀਕ ਹੈ, ਇਹਦਾ ਮਤਲਬ ਇਹ ਨਹੀਂ ਕਿ Present Perfect continuous ਹੈ। Present Perfect continuous ਜਿਹੜਾ ਹੈ ਉਹਦੇ 'ਚ ਜਿਹੜੀ ਹੈਗੀ ਇੱਥੇ ਐਕਸ਼ਨ ਵਰਬ ਹੁੰਦੀ ਆ, ਇੱਥੇ ਇਹਦੇ 'ਚ ਕੋਈ ਐਕਸ਼ਨ ਵਰਬ ਨਹੀਂ ਹੈਗੀ, ਠੀਕ ਹੈ। ਇੱਥੇ ਜਿਹੜੀ ਹੈਗੀ ਆ ਬੀਨ, ਇਹਨੂੰ ਆਪਾਂ ਵਰਬ ਲਿਆ, ਠੀਕ। ਬਾਕੀ ਸਾਰਾ ਜਿਹੜਾ ਹੈਗਾ ਸੇਮ ਹੀ ਆ ਸਿੰਸ ਫॉर। ਤਾਂ ਤਿੰਨ ਥਾਈਂ ਲੱਗਦਾ Present Perfect. ਕਿੱਥੇ ਕਿੱਥੇ? ਜਦੋਂ ਕੋਈ ਕੰਮ ਪੂਰਾ ਹੋ ਜੇ, ਆਪਣੇ ਤਜਰਬੇ ਦੱਸਣ ਵਾਸਤੇ, ਕੋਈ ਚੀਜ਼ ਜਿਹੜੀ ਪਾਸਟ 'ਚ ਸ਼ੁਰੂ ਹੋਈ ਸੀ ਔਰ ਹਜੇ ਵੀ ਉਸੇ ਤਰ੍ਹਾਂ ਹੀ ਹੈ, ਮਤਲਬ ਪ੍ਰੈਜ਼ੈਂਟ 'ਚ ਵੀ ਉਹ ਚੀਜ਼ ਹਜੇ ਵੀ ਹੈਗੀ ਆ, ਬਸ ਇਹਦੇ 'ਚ ਇਹ ਧਿਆਨ ਦਿਓ ਕਿ ਇਹਦੇ 'ਚ ਐਕਸ਼ਨ ਵਰਬ ਨਹੀਂ ਹੋਊਗੀ, ਠੀਕ। ਤਾਂ ਇਹ ਜਿਹੜੇ ਤਿੰਨ ਥਾਂ ਹੈਗੇ ਆ ਜਿੱਥੇ ਜਿੱਥੇ Present Perfect ਲੱਗਦਾ। ਅੱਛਾ, ਇਹ ਤਾਂ ਸੀਗਾ Present Perfect ਨੂੰ ਜੇ ਆਪਾਂ ਪੋਜ਼ਿਟਿਵ ਫਾਰਮ 'ਚ ਵਰਤਣਾ, ਹਨਾ। ਜੇ ਇਹਨੂੰ ਆਪਾਂ ਨੈਗੇਟਿਵ ਫਾਰਮ 'ਚ ਵਰਤਣਾ ਹੋਵੇ, ਜੇ ਇਹਨੂੰ ਆਪਾਂ ਨੈਗੇਟਿਵ ਫਾਰਮ 'ਚ ਵਰਤਣਾ ਹੋਵੇ ਤਾਂ ਉਹਦਾ ਫਾਰਮੂਲਾ ਕੀ ਹੈ? Subject has have not, verb the third form ਤੇ ਆਬਜੈਕਟ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ ਰਾਮ ਨੇ ਆਪਣਾ ਕੰਮ ਨਹੀਂ ਕੀਤਾ, ਰਾਮ ਨੇ ਕੰਮ ਨਹੀਂ ਕੀਤਾ, ਕੰਮ ਮਤਲਬ ਲੈਟਸ ਸੇ ਕਿ ਹੋਮਵਰਕ, ਠੀਕ ਹੈ। ਰਾਮ ਨੇ ਆਪਣਾ ਕੰਮ ਨਹੀਂ ਕੀਤਾ, ਤਾਂ ਇੱਥੇ ਰਾਮ ਹੈਜ਼ have ਦੇ ਵਿੱਚੋਂ ਹੀ, ਸ਼ੀ, ਇਟ ਇਹਨਾਂ ਨਾਲ ਹੈਜ਼ ਆਉਂਦਾ ਹੁੰਦਾ, ਰਾਮ ਹੀ ਦੀ ਕੈਟਾਗਰੀ ਹੈ। ਰਾਮ ਹੈਜ਼ ਨਾਟ, ਕੰਮ ਨਹੀਂ ਕੀਤਾ, ਕਰਨਾ do, third form done. Ram has not done. Ram ਨੇ ਆਪਣਾ ਕੰਮ ਨਹੀਂ ਕੀਤਾ, ਆਪਣਾ ਮਤਲਬ ਉਹਦਾ ਖੁਦ ਦਾ, ਤਾਂ ਇੱਥੇ ਆਊਗਾ ਹਿਜ਼।
his work. Ram has not done his work. ਠੀਕ। ਅਗਰ ਇਹਨੂੰ ਇੰਟਰੋਗੇਟਿਵ ਫਾਰਮ ਇਹਦੇ 'ਚ ਲਿਖਣਾ ਹੋਵੇ, ਇੰਟਰੋਗੇਟਿਵ ਕਿਹੜੀ? ਜਦੋਂ ਆਪਾਂ ਕੁਐਸਚਨ ਪੁੱਛਣੇ ਜਿਹੜੀ ਫਾਰਮ ਲਾ ਕੇ, ਠੀਕ ਹੈ, ਤਾਂ ਇਹ ਆਊਗਾ ਸਬਜੈਕਟ, ਸੌਰੀ, ਹੈਜ਼ have ਅੱਗੇ ਆਊਗਾ, ਫਿਰ ਆਊਗਾ ਸਬਜੈਕਟ, ਫਿਰ ਆਊਗਾ ਵਰਬ ਦੀ ਥਰਡ ਫਾਰਮ, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਜਿਵੇਂ ਆਪਾਂ ਕਿਸੇ ਨੂੰ ਪੁੱਛਣਾ ਹੋਵੇ, ਤੂੰ ਕਦੇ ਚੰਡੀਗੜ੍ਹ ਗਿਆ? ਠੀਕ, ਤੂੰ ਕਦੇ ਚੰਡੀਗੜ੍ਹ ਗਿਆ, ਮਤਲਬ ਕਦੇ ਤੂੰ ਇਹ ਕੰਮ ਕਰਕੇ ਦੇਖਿਆ ਜਾਂ ਕਦੇ ਤੂੰ ਇਸ ਚੀਜ਼ ਨੂੰ ਐਕਸਪੀਰੀਅੰਸ ਕੀਤਾ, ਚੰਡੀਗੜ੍ਹ ਗਿਆ? ਤਾਂ ਤੂੰ ਕਦੇ ਚੰਡੀਗੜ੍ਹ ਗਿਆ, ਇਹਨੂੰ ਲਿਖਣ 'ਚ ਆਪਾਂ ਲਿਖਾਂਗੇ ਕੀ ਤੂੰ ਕਦੇ ਚੰਡੀਗੜ੍ਹ ਗਿਆ ਹੈ, ਪਰ ਆਪਾਂ ਲਿਖਦੇ ਬੋਲਦੇ ਨਹੀਂ ਹੁੰਦੇ ਇੱਦਾਂ, ਬੋਲਣ 'ਚ ਆਪਾਂ ਇੱਦਾਂ ਹੀ ਕਹਿੰਦੇ ਹਾਂ, ਕਦੇ ਚੰਡੀਗੜ੍ਹ ਗਿਆ? ਠੀਕ ਹੈ। ਤਾਂ ਕਿਉਂਕਿ ਕਿਸੇ ਨੂੰ ਪੁੱਛ ਰਹੇ ਹਾਂ, ਸੈਕੰਡ ਪਰਸਨ ਹੈ, ਤਾਂ ਹੈਵ ਆਊਗਾ ਅੱਗੇ। Have you Chandigarh ਜਾਣਾ, ਵਿਜ਼ਿਟ ਕਰਨਾ ਮਤਲਬ ਉੱਥੇ ਰੁਕਣਾ, ਜਾ ਕੇ ਵਾਪਸ ਆਉਣਾ, ਇੱਕ ਪੂਰਾ ਚੱਕਰ ਲਾ ਦੇਣਾ, ਪੂਰਾ ਗੇੜਾ ਲਾ ਦੇਣਾ, ਇਹਨੂੰ ਆਪਾਂ ਬੀਨ ਕਹਿੰਦੇ ਆ। Have you been ਕਿੱਥੇ? ਚੰਡੀਗੜ੍ਹ। Have you been to Chandigarh? ਠੀਕ, have you been to Chandigarh ever ਜਾਂ ਚੰਡੀਗੜ੍ਹ ਸਿੱਧਾ ਹੀ। ਜੇ ਇਹਨੂੰ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਲਿਖਣਾ ਹੋਵੇ ਤਾਂ ਇਹਦੇ 'ਚ ਹੈਜ਼ have ਅੱਗੇ, ਫਿਰ ਸਬਜੈਕਟ, ਫਿਰ ਨਾਟ, ਫਿਰ ਵਰਬ ਦੀ ਥਰਡ ਫਾਰਮ, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਠੀਕ। ਜਿਵੇਂ ਮੰਨ ਕੇ ਚੱਲੋ ਕੋਈ ਕਿਸੇ ਟੀਚਰ ਨੇ ਹੋਮਵਰਕ ਦਿੱਤਾ ਸੀ ਬੱਚਿਆਂ ਨੂੰ, ਠੀਕ, ਤਾਂ ਉਹਨੇ ਅਗਲੇ ਦਿਨ ਚੈੱਕ ਕਰਨਾ ਸੀਗਾ, ਕਿਸੇ ਬੱਚੇ ਨੇ ਹੋਮਵਰਕ ਕੀਤਾ ਨਹੀਂ, ਤਾਂ ਟੀਚਰ ਉਹਨੂੰ ਪੁੱਛਦਾ, ਕੀ ਗੱਲ, ਹੋਮਵਰਕ ਕੀਤਾ ਨਹੀਂ ਅਜੇ? ਠੀਕ, ਤੂੰ ਹਜੇ ਹੋਮਵਰਕ ਕੀਤਾ ਨਹੀਂ, ਮਤਲਬ ਜਿਹੜਾ ਉਹਨੇ ਕੰਮ ਦਿੱਤਾ ਸੀ ਉਹ ਕੰਮ ਕਿਸੇ ਨੇ ਪੂਰਾ ਨਹੀਂ ਕੀਤਾ, ਉਹਨੂੰ ਪੁੱਛ ਰਹੇ ਆ ਤੂੰ ਇਹ ਕੰਮ ਕੀਤਾ ਨਹੀਂ। ਤਾਂ ਇਹਨੂੰ ਆਪਾਂ ਕਿਵੇਂ ਲਿਖਾਂਗੇ? Have you not done your homework? Have you not done your homework? ਠੀਕ। ਤਾਂ ਇਹ ਜੇ ਪੋਜ਼ਿਟਿਵ, ਨੈਗੇਟਿਵ, ਇੰਟਰੋਗੇਟਿਵ ਔਰ ਇੰਟਰੋਗੇਟਿਵ ਨਾਟ ਨੈਗੇਟਿਵ ਚ ਲਿਖਣਾ ਹੋਵੇ ਤਾਂ ਇਸ ਤਰ੍ਹਾਂ ਲਿਖਿਆ ਜਾਊਗਾ। Present Perfect ਦੇ ਰਿਗਾਰਡਿੰਗ ਅਗਰ ਫੇਰ ਵੀ ਕੋਈ ਕੁਐਸਚਨ ਹੈ, ਕੋਈ ਡਾਊਟ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਔਰ ਵੀਡੀਓ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.